ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ, ਜਿੱਥੇ virsa singh valtoha ਨੂੰ ਲੈ ਕੇ ਵੱਡਾ ਫੈਸਲਾ ਹੋਇਆ। ਹੁਣ ਤੱਕ virsa singh valtoha ਤੇ ਦਸ ਸਾਲ ਦੇ ਲਈ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਦੇ ਲਈ ਦਸ ਸਾਲ ਦੀ ਪਾਬੰਦੀ ਲੱਗੀ ਸੀ, ਪਰ ਉਹ ਹਟਾ ਦਿੱਤੀ ਗਈ ਹੈ। ਇਸ ਦੇ ਉੱਤੇ ਚਰਚਾ ਕਰਾਂਗੇ। ਉਹਨਾਂ ਨੂੰ ਤਨਖਾਹ ਵੀ ਲਗਾਈ ਹੈ ਤੇ ਨਾਲ ਹੀ ਸਾਬਕਾ ਜਥੇਦਾਰ ਗੁਰਬਚਨ ਸਿੰਘ ਦਾ ਮਾਮਲਾ ਵੀ ਵਿਚਾਰਿਆ ਗਿਆ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਉਧਰ ਹੀ SGPC ਦੇ ਵੱਲੋਂ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਜੋ ਮਾਮਲਾ ਹੈ ਉਸ ਦੇ ਵਿੱਚ FIR ਹੁੰਦੀ ਹੈ, ਉਸ ਤੋਂ ਬਾਅਦ ਤਿੱਖੀ ਪ੍ਰਤੀਕਿਰਿਆ ਆ ਰਹੀ ਹੈ ਹੁਣ ਧਾਮੀ ਦੇ ਵੱਲੋਂ। ਤੇ ਧਾਮੀ ਕੀ ਬੋਲੇ ਨੇ, ਕਿਹੜੀ ਚੇਤਾਵਨੀ ਦੇ ਦਿੱਤੀ ਹੈ, ਇਸ ਦੇ ਉੱਤੇ ਵੀ ਚਰਚਾ ਕਰਾਂਗੇ। ਤੇ ਕੀ ਪੰਜਾਬ ਸਰਕਾਰ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਕੋਈ ਫੈਸਲਾ ਹੋ ਸਕਦਾ ਹੈ, ਕਿਉਂਕਿ ਉਹਨਾਂ ਨੇ ਬੋਲਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਸ ਨੂੰ ਵਿਚਾਰਿਆ ਜਾਵੇ। ਉਹਨਾਂ ਨੇ ਅਪੀਲ ਕੀਤੀ ਹੈ ਕਿ ਇਹ ਮਾਮਲਾ ਜੋ ਹੈ ਸਿੱਖ ਸੰਸਥਾਵਾਂ ਦਾ ਮਾਮਲਾ ਹੈ, ਧਾਰਮਿਕ ਮਾਮਲਾ ਹੈ, ਇਸ ਦੇ ਵਿੱਚ ਸਰਕਾਰ ਦਖਲ ਅੰਦਾਜ਼ੀ ਨਾ ਕਰੇ। ਇਸ ਨੂੰ ਵੀ ਇਸ ਤੇ ਗੱਲਬਾਤ ਕਰਾਂਗੇ। ਤੇ ਨਾਲ ਹੀ ਕਾਂਗਰਸੀ ਆਗੂ ਅਕਸਰ ਆਪਣੇ ਬਿਆਨਾਂ ਨੂੰ ਲੈ ਕੇ ਚਰਚਾ 'ਚ ਰਹਿੰਦੇ ਨੇ, ਕੋਈ ਨਾ ਕੋਈ ਅਜਿਹੀ ਟਿੱਪਣੀ ਕਰ ਦਿੰਦੇ ਨੇ ਜੋ ਕਿ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ। ਪਿਛਲੇ ਦਿਨੀ ਨਵਜੋਤ ਕੌਰ ਸਿੱਧੂ ਦੇ ਵੱਲੋਂ ਪੰਜ ਸੌ ਕਰੋੜ ਵਾਲਾ ਬਿਆਨ ਦੇ ਦਿੱਤਾ ਗਿਆ, ਜੋ ਕਿ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ। ਉਹ ਮਾਮਲਾ ਹੁਣ ਕਹਿੰਦੇ ਹਾਈਕਮਾਨ ਪਹੁੰਚ ਗਿਆ ਕਿ navjot singh sidhu ਤੇ ਨਾਲ ਹੀ ਨਵਜੋਤ ਕੌਰ ਸਿੱਧੂ ਦੀ ਹੁਣ ਛੁੱਟੀ ਹੋ ਜਾਵੇਗੀ ਕਾਂਗਰਸ ਤੋਂ। ਕੀ ਬੋਲੀ ਏ ਨਵਜੋਤ ਕੌਰ ਸਿੱਧੂ, ਹੋਰ ਵੀ ਬਹੁਤ ਕੁਝ ਉਹਨਾਂ ਨੇ ਬਿਆਨ ਦਿੱਤੇ ਨੇ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ virsa singh valtoha ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੱਡਾ ਫੈਸਲਾ ਆਇਆ ਹੈ ਕਿ ਦਸ ਸਾਲ ਦੀ ਜੋ ਰੋਕ ਸੀ ਹਟਾ ਦਿੱਤੀ ਹੈ, ਤਨਖਾਹ ਲੱਗ ਗਈ ਹੈ। ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
virsa singh valtoha ਇੱਕ ਬਕਾਇਦਾ ਤੌਰ ਤੇ ਅਕਾਲੀ ਆਗੂ ਬੜਬੋਲਾ ਟਾਈਪ ਆ
ਜੀ।
ਨਾ ਬੋਲਣ ਲੱਗਿਆ ਪਿੱਛਾ ਭੌਂ ਕੇ ਵੇਖਣਾ ਤੇ ਨਾ ਗੱਲ ਕਰਨ ਲੱਗਿਆ ਪਿੱਛਾ ਭੌਂ ਕੇ ਵੇਖਣਾ। virsa singh valtoha ਨੇ ਬਕਾਇਦਾ ਤੌਰ ਤੇ ਜਥੇਦਾਰ ਅਕਾਲ ਤਖਤ ਨੂੰ ਇਹ ਧਮਕੀ ਦਿੱਤੀ ਸੀਗੀ ਵੀ ਜੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਤੁਸੀਂ ਕੋਈ ਵੀ ਫੈਸਲਾ ਲਿਆ ਤੇ ਫਿਰ ਕੋਈ ਬੋਲੇ ਨਾ ਬੋਲੇ, ਮੈਂ ਖੰਡਾ ਖੜਕਾਊਂਗਾ
ਜੀ।
ਅੱਜ ਜਿਹੜੀ ਜਥੇਦਾਰ ਨੂੰ ਧਮਕੀ ਦਿੱਤੀ ਸੀ, ਗਿਆਨੀ ਹਰਪ੍ਰੀਤ ਸਿੰਘ ਖਿਲਾਫ ਕਬੂਲ ਜ਼ਰੂਰ ਬੋਲਿਆ ਸੀ, ਉਹਨਾਂ ਨੂੰ ਲੈ ਕੇ ਬਕਾਇਦਾ ਤੌਰ ਤੇ virsa singh valtoha ਨੇ ਆਪਣੀ ਮਾਫੀ ਮੰਗੀ ਆ। ਮਾਫੀ ਮੰਗਣ ਤੋਂ ਬਾਅਦ ਉਹਨੂੰ ਤਨਖਾਹ ਲਾਈ ਗਈ ਆ। ਉਹਨੂੰ ਦਰਬਾਰ ਸਾਹਿਬ ਵਿਖੇ ਜਿਹੜਾ ਵਾ ਉਹ ਕਿਹਾ ਲੰਗਰ ਦੇ ਭਾਂਡੇ ਮਾਂਜਣੇ, ਜੋੜੇ ਝਾੜਨੇ, ਪਾਠ ਕਰਨਾ, ਤਿੰਨ ਪ੍ਰਕਾਰ ਦੀ ਤਨਖਾਹ ਲਾਈ ਗਈ ਉਹਨੂੰ। ਉਹ ਕਿੰਨੇ ਦਿਨ ਕਰੇਗਾ ਇਹ ਤਾਂ ਉਹਨੂੰ ਪਤਾ ਹੋਊਗਾ ਜਾਂ ਜਥੇਦਾਰ ਨੂੰ ਪਤਾ ਹੋਊਗਾ। ਇਹਦੇ ਬਾਰੇ ਉਹਨਾਂ ਕੁਛ ਲਿਖਿਆ ਜੋ ਮੇਰੇ ਕੋਲ ਰਿਪੋਰਟ ਆਈ ਅਜੇ ਤੱਕ ਆਈ ਹੈ।
ਤੇ virsa singh valtoha ਤੁਹਾਨੂੰ ਪਤਾ ਹੀ ਹੈ, ਉਹਨੂੰ ਦਸ ਸਾਲ ਵਾਸਤੇ ਪਾਰਟੀ ਚੋਂ ਕੱਢਣ ਦੇ ਜਿਹੜੇ ਆਦੇਸ਼ ਹੋਏ ਸੀ ਅਕਾਲ ਤਖਤ ਤੋਂ, ਲੇਕਿਨ ਪਾਰਟੀ ਨੇ ਕੱਢਿਆ ਨਹੀਂ ਸੀ ਬਾਹਰ ਉਹਨੂੰ।
ਜੀ। ਹੂੰ ਸਰਗਰਮ।
ਪਾਰਟੀ ਇਹ ਪਾਰਟੀ ਨੇ ਕੱਢਿਆ ਨਹੀਂ ਸੀ ਤੇ virsa singh valtoha ਕੋਲੋਂ ਡਾਕਟਰ ਦਲਜੀਤ ਸਿੰਘ ਚੀਮੇ ਨੇ ਅਸਤੀਫਾ ਲੈ ਲਿਆ ਸੀ। ਜਦੋਂ ਅਸਤੀਫਾ ਉਹਨੇ ਆਪਣੀ ਮਰਜ਼ੀ ਨਾਲ ਦਿੱਤਾ ਵਾ, ਫਿਰ ਅਕਾਲ ਤਖਤ ਤੇ ਆਉਣ ਦੀ ਕੀ ਲੋੜ ਪੈਗੀ ਜੀ?
ਬਿਲਕੁਲ।
ਫਿਰ ਉਹ ਪਾਰਟੀ ਨਾਲ ਜਾ ਕੇ ਗੱਲ ਕਰੇ, ਪਾਰਟੀ ਮੈਨੂੰ ਵਾਪਸ ਲੈਂਦੀ ਕਿ ਨਹੀਂ ਲੈਂਦੀ, ਮੈਂ ਵਾਪਸ ਆਪਣੀ ਮੈਂਬਰਸ਼ਿਪ ਲੈਣੀ ਚਾਹੁੰਦਾ। ਫਿਰ ਉਹ ਤਾਂ ਜਿਹੜੀ ਹੁਕਮ ਮੰਨੇ ਸੀਗੇ, ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ ਗਿਆ। ਜੇ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ ਗਿਆ ਤੇ ਫਿਰ ਅਕਾਲ ਤਖਤ ਦੇ ਉੱਤੇ ਜੇ ਉਹਨਾਂ ਨੇ ਕੋਈ ਕਾਰਵਾਈ ਕੀਤੀ ਤੇ ਮੈਨੂੰ ਨਹੀਂ ਪਤਾ ਵੀ ਕਿਉਂ ਕੀਤੀ, ਕਿ ਉਹ ਜਥੇਦਾਰ ਅਕਾਲ ਤਖਤ ਦੀ ਬਿਹਤਰ ਦੱਸ ਸਕਦੇ ਨੇ। ਉਹਨਾਂ ਨੇ ਕਿਹਾ ਜਿਹੜੇ ਅਕਾਲ ਤਖਤ ਤੋਂ ਆਦੇਸ਼ ਜਾਰੀ ਕੀਤੇ ਸੀ ਉੱਤੇ ਰੋਕ ਲਗਾਈ ਜਾਂਦੀ ਹੈ।
ਜੀ।
ਪਹਿਲੀ ਗੱਲ ਤੇ ਮੈਂ ਦੱਸ ਦਿਆਂ ਜਥੇਦਾਰ ਨੂੰ, ਅਕਾਲ ਤਖਤ ਤੋਂ ਹੁਕਮ ਜਾਰੀ, ਹੁਕਮਨਾਮੇ ਜਾਰੀ ਹੁੰਦੇ ਆ, ਵਾਪਸ ਨਹੀਂ ਲੈ ਜਾਂਦੇ, ਰੋਕ ਨਹੀਂ ਲਗਾਈ ਜਾਂਦੀ।
ਜੀ।
ਤੁਸੀਂ ਆਪਣਾ ਨਵਾਂ ਹੁਕਮਨਾਮਾ ਜਾਰੀ ਕਰਕੇ ਕਹਿ ਸਕਦੇ ਹੋ ਵੀ ਉਹਦੇ ਤੇ ਜਿਹੜੀ ਰੋਕ ਹਟਾਈ ਜਾਂਦੀ ਹੈ।
ਹੂੰ।
ਉਹਨੇ ਮਾਫੀ ਮੰਗ ਲਈ ਆ, ਉਹਦੀ ਵਾਪਸੀ ਜਿਹੜੀ ਆ ਪੰਥ ਚ ਪਾਰਟੀ ਚ ਕਰਨ ਦੀ ਆਗਿਆ ਦਿੰਦੇ ਅਸੀਂ, ਤੇ ਤੁਸੀਂ ਰੋਕ ਹਟਾਉਣ ਦੀ ਗੱਲ, ਰੋਕ ਲਾਉਣ ਹਟਾਉਣ ਦੀ ਗੱਲ ਕਰਦੇ ਹੋ। ਤੁਸੀਂ ਜਿਹੜੀ ਉਹ ਜਥੇਦਾਰਾਂ ਨੇ ਫੈਸਲਾ ਕੀਤਾ, ਤੁਸੀਂ ਰੋਕ ਲਾਉਂਦੇ ਤੁਸੀਂ ਉਹਦੇ ਤੇ। ਇਹ ਜਥੇਦਾਰ ਦੇ ਫੈਸਲੇ ਜਥੇਦਾਰ ਜਾਣੇ ਕੀ ਕਰਦੇ ਕੀ ਨਹੀਂ ਕਰਦੇ, ਲੇਕਿਨ ਇਹ ਮੈਂ ਸੋਚਦਾ ਮਰਿਆਦਾ ਦੇ ਉਲਟ ਤੇ ਸਿਧਾਂਤ ਦੇ ਉਲਟ ਤੇ ਨਿਯਮਾਂ ਦੇ ਖਿਲਾਫ।
ਜੀ।
ਮਹਾਰਾਜਾ ਰਣਜੀਤ ਸਿੰਘ ਜਦੋਂ ਅਕਾਲ ਤਖਤ ਤੇ ਪੇਸ਼ ਹੁੰਦੇ ਨੇ ਤੇ ਉਦੋਂ ਪਹਿਲਾਂ ਉਹਨਾਂ ਦੀ ਜਿਹੜੀ, ਜਦੋਂ ਉਹ ਤਨਖਾਹੀਏ ਕਰਾਰ ਦਿੱਤੇ ਜਾਂਦੇ ਨੇ ਤੇ ਜਿਹੜੀ ਸਰਕਾਰੀ ਰਸਦ ਆਉਂਦੀ ਸੀ ਨਾ ਕੜਾਹ ਪ੍ਰਸਾਦ ਦੀ, ਉਹ ਬੰਦ ਕਰ ਦਿੱਤੀ ਗਈ ਸੀ। ਕਹਿ ਦਿੱਤਾ ਸੀ ਵੀ ਸਰਕਾਰੀ ਰਸਦ ਇੱਥੇ ਕੜਾਹ ਪ੍ਰਸਾਦ ਨਹੀਂ ਬਣੇਗਾ, ਸੰਗਤਾਂ ਆਪਣੀ ਜੇਬ ਚੋਂ ਪੈਸੇ ਖਰਚ ਕੇ ਆਪ ਬਣਨਗੇ। ਉਦੋਂ ਪਰਚੀ ਸਿਸਟਮ ਲਾਗੂ ਹੋਇਆ ਸੀਗਾ।
ਜੀ।
ਲੇਕਿਨ ਜਦੋਂ ਮਹਾਰਾਜਾ ਰਣਜੀਤ ਸਿੰਘ ਤਨਖਾਹ ਭੁਗਤ ਲਈ ਤੇ ਉਹਨਾਂ ਨੇ ਜਥੇਦਾਰ ਅਕਾਲੀ ਫੂਲਾ ਸਿੰਘ ਨੂੰ ਕਿਹਾ, ਜਥੇਦਾਰ ਜੀ ਮੇਰੀ ਉਹ ਸੇਵਾ ਬਹਾਲ ਕਰ ਦਿਓ। ਤੇ ਉਹਨੇ ਕਿਹਾ ਜੀ ਅਕਾਲ ਤਖਤ ਤੋਂ ਹੁਕਮਨਾਮੇ ਜਾਰੀ ਹੁੰਦੇ, ਵਾਪਸ ਨਹੀਂ ਲੈ ਜਾਂਦੇ, ਇਸ ਕਰਕੇ ਸੇਵਾ ਤੇਰੀ ਬਹਾਲ ਨਹੀਂ ਹੋਣੀ। ਹੁਣ ਜਿਹੜੇ ਆਦੇਸ਼ ਹੋ ਚੁੱਕੇ ਨੇ ਉਹਦੇ ਜਾਰੀ ਰਹਿਣਗੇ। ਹੁਣ ਇਹ ਜਥੇਦਾਰ ਸਾਹਿਬ ਜਿਹੜੇ ਨੇ, ਮੈਂ ਅੱਗੇ ਹੀ ਕਹਿੰਦਾ ਵੀ ਬੌਣੇ ਕੱਦ ਦੇ ਲੋਕ ਨੇ, ਬੌਣੀਆਂ ਗੱਲਾਂ ਕਰਦੇ ਤੇ ਬੌਣੇ ਫੈਸਲੇ ਲੈਂਦੇ ਨੇ। ਇਹਨਾਂ ਨੂੰ ਦੱਸਣ ਵੀ ਇਹ ਕਿਵੇਂ ਇਹਨਾਂ ਨੇ ਗੱਲ ਕਹਿ ਦਿੱਤੀ ਵੀ ਅਸੀਂ ਰੋਕ ਲਾਉਂਦੇ ਹਾਂ। ਤੁਸੀਂ ਆਪਣਾ ਹੁਕਮਨਾਮਾ ਜਾਰੀ ਕਰੋ, ਤੁਸੀਂ ਕਹੋ virsa singh valtoha ਨੂੰ ਵਾਪਸ ਲੈਣ ਦੇ ਆਦੇਸ਼ ਕੀਤੇ ਜਾਂਦੇ ਨੇ, ਉਹਨੇ ਆਪਣੀ ਮਾਫੀ ਮੰਗ ਲਈ ਹੈ, ਫਿਰ ਤੇ ਗੱਲ ਬਣ ਜਾਂਦੀ ਹੈ। ਹੁਣ ਰੋਕ ਤੁਸੀਂ ਕਾਹਦੀ ਲਾਈ ਕਾਹਦੀ ਨਹੀਂ ਲਾਈ, ਇਹ ਸੰਗਤਾਂ ਨੂੰ ਕਿਵੇਂ ਪਤਾ ਲੱਗੂਗਾ ਜੀ? ਜੀ
ਜੀ, ਅੱਗੇ ਦੋ ਦਸੰਬਰ ਦੇ ਫੈਸਲੇ ਨੂੰ ਲੈ ਕੇ ਕਿੰਨਾ ਕੁ ਅਕਾਲੀ ਦਲ ਵਾਲਿਆਂ ਨੇ ਮੰਨਿਆ, ਸਾਰਿਆਂ ਨੂੰ ਪਤਾ, ਤੇ ਕਾਫੀ ਵਿਰੋਧ ਵੀ ਹੁੰਦਾ ਹੈ, ਤੇ ਇਹ ਵੀ ਗੱਲਾਂ ਜਦੋਂ ਫਿਰ ਜਥੇਦਾਰ ਇਹ ਲੱਗਦੇ ਨੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਤੇ ਇਹਨਾਂ ਦਾ ਵੀ ਕਾਫੀ ਵਿਰੋਧ ਹੁੰਦਾ ਹੈ। ਹੁਣ ਉਹ ਦੋ ਦਸੰਬਰ ਵਾਲੇ ਫੈਸਲੇ ਨੂੰ ਲੈ ਕੇ ਹੀ ਕਿਤੇ ਨਾ ਕਿਤੇ ਫੈਸਲਾ ਹੈ, ਤੇ ਫਿਰ ਇਸ ਦਾ ਵਿਰੋਧ ਵੀ ਦੇਖਣ ਨੂੰ ਮਿਲ ਸਕਦਾ ਹੈ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ।
ਵੇਖੋ ਜੀ, ਦੋ ਦਸੰਬਰ ਦੇ ਜਿਹੜੇ ਫੈਸਲੇ ਉਹ ਵਾਪਸ ਨਹੀਂ ਕੀਤਾ ਕੋਈ ਵੀ ਅਜੇ ਤੱਕ ਇਹਨਾਂ ਨੇ, ਸਿਰਫ ਇਹ ਰੋਕ ਲਾਉਣ ਦੀ ਗੱਲ ਕੀਤੀ ਹੈ।
ਜੀ।
ਇਹ ਵੀ ਇਹ ਵੀ ਜਿਹੜੀ ਹੈ ਇਹ ਮੇਰੇ ਖਿਆਲ ਬਾਅਦ ਚ ਹੋਇਆ ਫੈਸਲਾ, ਪਹਿਲਾਂ ਨਹੀਂ ਹੋਇਆ, ਇਹ ਉਸ ਤੋਂ ਬਾਅਦ ਚ ਹੋਇਆ।
ਜੀ।
ਇਸ ਕਰਕੇ virsa singh valtoha ਦਾ ਜਿਹੜਾ ਫੈਸਲਾ ਵਾ, ਇਹ ਅਕਾਲ ਤਖਤ ਨੂੰ ਚਾਹੀਦਾ ਵੀ ਉਹ ਆਪਣੇ ਤਰੀਕੇ ਤੇ ਸਲੀਕੇ ਦਾ ਬਕਾਇਦਾ ਤੌਰ ਤੇ ਆਦੇਸ਼ ਜਾਰੀ ਕਰੇ।
ਹੂੰ।
ਪਹਿਲੀ ਗੱਲ ਤੇ ਮੈਂ ਤੋਂ ਪਹਿਲਾਂ ਕਹਿ ਦਿੱਤਾ ਵੀ ਉਹਦਾ ਅਕਾਲ ਤਖਤ ਤੇ ਆਉਣਾ ਬਣਦਾ ਹੀ ਨਹੀਂਗਾ, ਉਹ ਪਾਰਟੀ ਕੋਲੋਂ ਜਾਵੇ ਜਿੱਥੋਂ ਉਹਨੇ ਅਸਤੀਫਾ ਦਿੱਤਾ ਸੀਗਾ। ਹੁਣ ਅਗਲੀ ਗੱਲ ਕਰਦੇ ਵੀ virsa singh valtoha, ਤੁਹਾਨੂੰ ਪਤਾ ਅੜੀਅਲ ਜਿਹੇ ਬੰਦੇ ਨੇ, ਉਹਨਾਂ ਨੇ ਕਹਿਣਾ ਮੈਂ ਜੋ ਕਰਤਾ ਠੀਕ ਕਰਤਾ, ਜਥੇਦਾਰ ਨੇ ਜੋ ਕਰਤਾ ਠੀਕ ਕਰਤਾ, ਮੈਂ ਮੰਨ ਲਿਆ ਤੇ ਮੇਰੀ ਵਾਪਸੀ ਅਕਾਲੀ ਦਲ ਚ ਹੋ ਗਈ। ਅਕਾਲੀ ਦਲ ਬਾਅਦ ਕਦੋਂ ਆਇਆ ਸੀ ਉਹ? virsa singh valtoha ਜਿਹੜਾ ਵਾ ਸਿਰਫ ਫਰਜ਼ੀ ਤੌਰ ਤੇ ਬਾਹਰ ਸੀਗਾ, ਵੈਸੇ ਉਹ ਅਕਾਲੀ ਦਲ ਦੇ ਅੰਦਰ ਹੀ ਸੀਗਾ, ਅਕਾਲੀ ਦਲ ਦੀਆਂ ਮੀਟਿੰਗਾਂ ਅਟੈਂਡ ਕਰਦਾ ਸੀਗਾ।
ਜੀ। ਹੂੰ।
ਬੀਬੀ ਸੁਖਵਿੰਦਰ ਕੌਰ ਦਾ ਉਹ ਬੜਾ ਤਕੜਾ ਉਹ ਮੈਂ ਸਲਾਹਕਾਰ ਸੀਗਾ, ਤੇ ਬਾਕੀ ਕੀ ਰਹਿ ਗਿਆ? ਇਸ ਕਰਕੇ ਮੈਂ ਇਹ ਗੱਲ ਕਹਿੰਦਾ ਵੀ virsa singh valtoha ਜਿਹੜਾ ਫੈਸਲਾ ਕੀਤਾ ਗਿਆ ਵਾ, ਉਹਦੇ ਤੇ ਇਹਨਾਂ ਨੂੰ ਵਿਚਾਰ ਚਰਚਾ ਕਰਨ ਦੀ ਲੋੜ ਆ ਵੀ ਭਾਈ ਇਹ ਫੈਸਲਾ ਏਦਾਂ ਨਹੀਂ, ਹੁਕਮਨਾਮਾ ਜਾਰੀ ਕਰਕੇ ਕਿਹਾ ਜਾਂਦਾ ਵੀ virsa singh valtoha ਤੇ ਜਿਹੜੀ ਰੋਕ ਲਾਈ ਗਈ ਸੀ ਅਕਾਲ ਤਖਤ ਤੋਂ ਹਟਾਈ ਜਾਂਦੀ ਆ, ਅਕਾਲੀ ਦਲ ਨੂੰ ਆਦੇਸ਼ ਕੀਤਾ ਜਾਂਦਾ ਵੀ ਉਹਦੀ ਵਾਪ ਮੈਂਬਰਸ਼ਿਪ ਵਾਪਸ ਲਵੇ ਇਹਦੀ, ਫਿਰ ਤੇ ਗੱਲ ਬਣ ਜਾਂਦੀ। ਤੁਸੀਂ ਗੋਲਮੋਲ ਗੱਲਾਂ ਕਰਦੇ ਹੋ ਤੁਸੀਂ, ਇਹਦੇ ਨਾਲ ਤੁਹਾਨੂੰ ਪਤਾ ਹੋਏਗਾ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਜਫਰ ਜਿਹਦਾ ਇੱਕ ਸਮਾਗਮ ਸੀ ਸ਼ਹੀਦੀ ਸਮਾਗਮ ਜੀ, ਉੱਤੇ ਨਾਚ ਗਾਣੇ ਕਰਾਤੇ ਸੀਗੇ, ਉਹਨਾਂ ਨੂੰ ਵੀ ਤਨਖਾਹ ਲਾਈ ਗਈ ਆ।
ਜੀ।
ਕਰਮਜੀਤ ਸਿੰਘ ਜਿਹੜੇ ਸਾਡੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਆ, ਉਹਨਾਂ ਨੂੰ ਵੀ ਤਨਖਾਹ ਲਾਈ ਗਈ ਆ, ਕਿਉਂਕਿ ਉਹਨਾਂ ਨੇ ਸਾਊਥ ਜਾ ਕੇ ਕਹਿ ਦਿੱਤਾ ਸੀ ਵੀ ਅਸੀਂ ਆਪਣੀ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਕਰਮਕਾਂਡਾਂ ਦੀ ਗੱਲ ਕੀਤੀ ਸੀ, ਕਰਮਕਾਂਡ ਪੜ੍ਹਾਵਾਂਗੇ। ਉਦੋਂ ਬਾਅਦ ਅੱਗੇ ਚੱਲ ਜਾਓ ਤੁਸੀਂ, ਜਿਹੜੇ ਸਾਡੇ ਹਰਿੰਦਰ ਸਿੰਘ ਸੀ ਪ੍ਰਚਾਰਕ, ਉਹਨਾਂ ਨੂੰ ਤਨਖਾਹ ਲਾਈ ਗਈ ਆ। ਉਹਨਾਂ ਦਾ ਕਸੂਰ ਤੇ ਬੜਾ ਵੱਡਾ ਸੀਗਾ, ਲੇਕਿਨ ਤਨਖਾਹ ਲਾ ਕੇ ਉਹਨੂੰ ਨਿਪਟਾਇਆ ਜਾ ਰਿਹਾ, ਕਿਉਂਕਿ ਉਹ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਥੁੱਕ ਕੇ ਚੱਟਣ ਵਾਲਿਆਂ ਦਾ ਜਿਹੜਾ ਉਹ ਸਿਪਾਹ ਸਲਾਰ ਬੜਾ ਤਕੜਾ ਜੀ। ਇਸ ਕਰਕੇ ਇੱਕ ਫੈਸਲਾ ਨਹੀਂ ਲਿਆ, ਉੱਥੇ ਹੋਰ ਵੀ ਦੋ ਤਿੰਨ ਫੈਸਲੇ ਜੇ ਅਕਾਲ ਤਖਤ ਤੋਂ ਲਏ ਨੇ। ਸਭ ਤੋਂ ਵੱਡਾ ਫੈਸਲਾ ਗਿਆਨੀ ਗੁਰਬਚਨ ਸਿੰਘ, ਜਿਨ੍ਹਾਂ ਬਾਰੇ ਕਿਹਾ ਕਿ ਵੀ ਜੇ ਇਹਦਾ ਜਥੇਦਾਰ ਕੋਲ ਸਪਸ਼ਟੀਕਰਨ ਲਿਆ ਜਾਊਗਾ, ਤੇ ਦੋ ਤਰੀਕ ਨੂੰ ਕਿਹਾ ਗਿਆ ਸੀ ਇਹਨਾਂ ਦਾ ਸਪਸ਼ਟੀਕਰਨ ਜਿਹੜਾ ਵਾ ਸੰਤੁਸ਼ਟੀਜਨਕ ਨਹੀਂ, ਇਹਨਾਂ ਖਿਲਾਫ ਕਾਰਵਾਈ ਕੀਤੀ ਜਾਊਗੀ ਜਥੇਦਾਰਾਂ ਦੇ ਖਿਲਾਫ।
ਜੀ।
ਉਹ ਕਾਰਵਾਈ ਬਾਕੀ ਤੇ ਕਿਸੇ ਦੇ ਖਿਲਾਫ ਹੋਈ ਨਹੀਂ, ਕਿਉਂ? ਗਿਆਨੀ ਗੁਰਮਤਿ ਸਿੰਘ ਹੋਰੀ ਪਹਿਲਾਂ ਬਕਾਇਦਾ ਤੌਰ ਤੇ ਆਪਣੀ ਜਿਹੜੀ ਆ ਉਹ ਤਨਖਾਹ ਲਵਾ ਚੁੱਕੇ ਨੇ, ਗਿਆਨੀ ਮੱਲ ਸਿੰਘ ਹੋਰੀ ਚੜ੍ਹਾਈ ਕਰ ਚੁੱਕੇ ਨੇ, ਹੁਣ ਇਹ ਰਹਿ ਗਏ ਸੀ ਕਿ ਗਿਆਨੀ ਸਾਡੇ ਮਾਨਯੋਗ ਗਿਆਨੀ ਗੁਰਬਚਨ ਸਿੰਘ ਹੋਰੀ, ਉਹਨਾਂ ਨੂੰ ਬਕਾਇਦਾ ਤੌਰ ਤੇ ਅੱਜ ਜਿਹੜਾ ਸੀ ਉਹਨਾਂ ਮਾਫੀ ਮੰਗ ਲਈ ਆ, ਉਹਨਾਂ ਨੂੰ ਵੀ ਸੇਵਾ ਲਾਈ ਗਈ ਆ। ਇਹਦੀ ਜਾਣਕਾਰੀ ਕਿੰਨੀ ਲਾਈ ਗਈ, ਕੀ ਨਹੀਂ ਲਾਈ ਗਈ। ਉਹਨਾਂ ਨੂੰ ਵੀ ਤਨਖਾਹ ਲਾਈ ਗਈ ਵੀ ਤੁਸੀਂ ਇੰਨੀ ਕੁ ਤਨਖਾਹ ਭੁਗਤ ਲਓ ਤੇ ਆਪਣਾ ਰਾਮ ਰਾਮ ਕਰੋ ਘਰ ਜਾ ਕੇ ਤੁਸੀਂ। ਹੁਣ ਗਿਆਨੀ ਗੁਰਬਚਨ ਸਿੰਘ ਦੇ ਦੋਸ਼ ਕੀ ਸੀਗਾ? ਉਹਨਾਂ ਤੇ ਸਭ ਤੋਂ ਵੱਡਾ ਦੋਸ਼ ਸੀ ਵੀ ਸੌਦਾ ਸਾਹਿਬ ਨੂੰ ਮਾਫੀ ਦੇਣੀ, ਮਾਫੀ ਦੇ ਕੇ ਮੁੜ ਕੇ ਵਾਪਸ ਲੈਣੀ, ਉਹ ਦੋਸ਼ ਸੀਗਾ, ਇੱਕ ਸੰਗੀਨ ਦੋਸ਼ ਸੀਗਾ। ਉਸੇ ਸੌਦਾ ਸਾਹਿਬ ਦੀ ਮਾਫੀ ਲਈ ਤੁਹਾਨੂੰ ਪਤਾ ਸੀ ਬਾਨਵੇਂ ਲੱਖ ਰੁਪਏ ਦੇ ਗੁਰੂ ਦੀ ਗੋਲਕ ਚੋਂ ਇਸ਼ਤਿਹਾਰ ਦਿੱਤੇ ਗਏ ਜਸਟੀਫਾਈ ਕਰਨ ਵਾਸਤੇ। ਭਾਵੇਂ ਉਹ ਪੈਸੇ ਰਿਕਵਰ ਕਰ ਲਏ ਨੇ ਅਕਾਲੀ ਆਗੂਆਂ ਤੋਂ, ਲੇਕਿਨ ਮੈਂ ਇਹ ਗੱਲ ਕਹੂੰਗਾ ਵੀ ਉਹਦੇ ਕਰਕੇ ਤੁਹਾਨੂੰ ਮਾਫੀ ਮੰਗਣੀ ਪੈਣੀ ਸੀ। ਜਿਹੜਾ ਨਾ ਲਿਖਤੀ ਸਪਸ਼ਟੀਕਰਨ ਦਿੱਤਾ ਸੀ ਉਹ ਸਫੀਸ਼ੀਐਂਟ ਨਹੀਂ ਸੀ। ਜੀ
ਜੀ ਭੱਟੀ ਸਾਹਿਬ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਬੇਅਦਬੀ ਤੇ ਗਵਾਚਣ ਦਾ ਜੋ ਮਾਮਲਾ ਉਹ ਦਰਜ ਕੀਤਾ ਗਿਆ ਹੈ। ਸੋਲਾਂ ਵਿਅਕਤੀਆਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਜਿਸ ਦੇ ਉੱਤੇ ਧਾਮੀ ਨੇ ਬੜੀ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ, ਸਰਕਾਰ ਨੂੰ ਚੇਤਾਵਨੀ ਦਿੱਤੀ, ਕਹਿੰਦੇ ਕਿ ਤੁਸੀਂ ਦਖਲ ਅੰਦਾਜ਼ੀ ਨਹੀਂ ਧਾਰਮਿਕ ਮੁੱਦਿਆਂ ਦੇ ਵਿੱਚ ਕਰ ਸਕਦੇ। ਇਹ ਫੈਸਲਾ ਤੇ ਅਸੀਂ ਪਹਿਲਾਂ ਹੀ ਲੈ ਚੁੱਕੇ ਹਾਂ, ਜਾਂਚ ਹੋ ਚੁੱਕੀ ਹੈ ਤੇ ਜੇਕਰ ਕੋਈ ਵੀ ਨਤੀਜੇ ਆਉਂਦੇ ਨੇ ਤੇ ਇਸ ਦੇ ਜ਼ਿੰਮੇਵਾਰ ਸਰਕਾਰ ਹੋਵੇਗੀ। ਕੀ ਲੱਗਦਾ ਕਿ ਇਹ ਮਾਮਲਾ ਇੱਕ ਵਾਰ ਫਿਰ ਆਹਮੋ ਸਾਹਮਣੇ ਵਾਲੀ ਗੱਲ ਹੋ ਗਈ ਹੈ ਤੇ ਇੱਥੇ ਤਕਰਾਰ ਜਿਹੜੀ ਉਹ ਵੱਧ ਸਕਦੀ ਹੈ?
ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਮਾਮਲਾ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਵਾਲਾ ਉਜਾਗਰ ਹੁੰਦਾ ਵਾ।
ਜੀ।
ਜਥੇਬੰਦੀਆਂ ਮੰਗ ਕਰਦੀਆਂ ਨੇ ਬਾਰ-ਬਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਵੀ ਭਾਈ ਤੁਸੀਂ ਇਹ ਦੱਸੋ ਵੀ ਇਹ ਸਰੂਪ ਕਿੱਥੇ ਨੇ। ਮਾਮਲਾ ਅਕਾਲ ਤਖਤ ਤੇ ਪੁੱਜਣ ਦਾ ਤੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਇੱਕ ਤਿੰਨ ਮੈਂਬਰੀ ਕਮੇਟੀ ਬਣਾਉਂਦੇ ਨੇ। ਉਹਨਾਂ ਦੇ ਵਿੱਚ ਇੱਕ ਮਹਿਲਾ ਜੱਜ ਸੀ, ਸਾਬਕਾ ਜੱਜ ਸੀਗੀ, ਰਿਟਾਇਰਡ ਜਿਹੜੀ ਸੀ, ਉਹਨੂੰ ਉਹਦਾ ਮੁਖੀ ਬਣਾਇਆ ਗਿਆ। ਡਾਕਟਰ ਐਡਵੋਕੇਟ ਈਸ਼ਰ ਸਿੰਘ ਨੂੰ ਮੈਂਬਰ ਬਣਾਇਆ ਗਿਆ ਤੇ ਇੱਕ ਹੋਰ ਮੈਂਬਰ, ਤਿੰਨ ਮੈਂਬਰ ਪਾਏ ਗਏ। ਲੇਕਿਨ ਉਹ ਲੇਡੀ ਜਿਹੜੀ ਸੀ ਉਹਨੇ ਆਉਣ ਤੋਂ ਇਨਕਾਰ ਕਰਤਾ ਵੀ ਮੈਂ ਇਸ ਕੋਲਿਆਂ ਦੀ ਦਲਾਲੀ 'ਚ ਸ਼ਾਮਲ ਨਹੀਂ ਹੋਊਂਗੀ, ਮੈਂ ਇੱਥੇ ਤੇ ਤੁਸੀਂ ਸਾਡਾ ਮੂੰਹ ਹੀ ਕਾਲਾ ਕਰਨਾ ਬਾਅਦ ਦੇ ਵਿੱਚ। ਲੇਕਿਨ ਜਿਹੜੇ ਐਡਵੋਕੇਟ ਦੇ ਡਾਕਟਰ ਈਸ਼ਰ ਸਿੰਘ ਸੀਗੇ, ਉਹਨਾਂ ਨੇ ਤੇ ਦੋ ਮੈਂਬਰੀ ਕਮੇਟੀ ਨੇ ਉਹਦੀ ਰਿਪੋਰਟ ਤਿਆਰ ਕੀਤੀ। ਰੋ ਰਿਪੋਰਟ ਤਿਆਰ ਕਰਕੇ ਜਥੇਦਾਰ ਨੂੰ ਦੇ ਦਿੱਤੀ ਸੀਗੀ ਤੇ ਜਥੇਦਾਰ ਨੇ ਬਕਾਇਦਾ ਤੌਰ ਤੇ ਉਹ ਰਿਪੋਰਟ ਆਪਣਾ ਡੀਓ ਲਾ ਕੇ, ਆਪਣੇ ਲੈਟਰ ਲਾ ਕੇ ਭੇਜੀ ਸੀ SGPC ਨੂੰ, ਭਾਈ ਇਹਨਾਂ ਬੰਦਿਆਂ ਦੇ ਖਿਲਾਫ ਜਿਹੜੇ ਦੋਸ਼ੀ ਨੇ, ਜਿਹੜੇ ਗਰਦਾਨੇ ਗਏ ਨੇ, ਇਹਦੇ ਵਿੱਚ ਇਹਨਾਂ ਤੇ ਮੁਕੱਦਮੇ ਦਰਜ ਕੀਤੇ ਜਾਣ।
ਜੀ।
ਮੁਕੱਦਮਾ ਤਾਂ ਦਰਜ ਨਹੀਂ ਕਰਾਇਆ ਗਿਆ, ਕ੍ਰਿਮੀਨਲ ਕੇਸ ਬਣਦਾ ਸੀਗਾ, ਲੇਕਿਨ ਇਹਨਾਂ ਨੇ ਆਪਣੀ ਐਗਜ਼ੈਕਟਿਵ ਚੋਂ ਪਾਸ ਕਰਨ ਦੇ ਬਾਵਜੂਦ ਮੁਕੱਦਮਾ ਮੁਕੱਦਮਾ ਦਰਜ ਨਹੀਂ ਕਰਾਇਆ ਤੇ ਉਹ ਮੁੜ ਕੇ ਇਹਨਾਂ ਦੀ ਗਲੇ ਦੀ ਹੱਡੀ ਬਣ ਗਿਆ। ਪੰਥਕ ਜਥੇਬੰਦੀਆਂ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਬਾਹਰ ਬਕਾਇਦਾ ਤੌਰ ਤੇ ਇਨਸਾਫ ਵਾਸਤੇ ਜਿਹੜਾ ਸੀ ਇੱਕ ਧਰਨਾ ਲਾਇਆ।
ਤੇ ਧਰਨਾ ਲਾਉਣ ਤੋਂ ਬਾਅਦ ਜਿਹੜਾ ਸੀ ਉੱਥੇ ਇਹਨਾਂ ਦੇ ਕਮੇਟੀ ਵਾਲੇ ਉਹਨਾਂ ਦੀ ਕੁੱਟਮਾਰ ਕੀਤੀ, ਇੱਥੋਂ ਤੱਕ ਕਿ ਜਿਹੜੇ ਅੰਮ੍ਰਿਤਧਾਰੀ ਲੋਕ ਸੀ ਉਹਨਾਂ ਦੇ ਦਸਤਾਰਾਂ ਖਿਲਾਰੀਆਂ ਗਈਆਂ, ਕੇਸ ਖਿਲਾਰੇ ਗਏ, ਉਹਨਾਂ ਦਾ ਛਿੱਤਰਾਂ ਨਾਲ ਡਾਂਗਾਂ ਨਾਲ ਕੁੱਟ ਕਟਾਪਾ ਕੀਤਾ ਗਿਆ ਤੇ ਗੰਭੀਰ ਵਿੱਚ ਪੱਠ ਫੱਟੜ ਹੋ ਗਏ। ਮਨਿੰਦਰ ਕੌਰ ਨਾਂ ਦੀ ਇੱਕ ਅੰਮ੍ਰਿਤਧਾਰੀ ਲੇਡੀ ਨੇ ਦੋਸ਼ ਲਾਇਆ ਵੀ ਉਹਨਾਂ ਨਾਲ ਛੇੜਖਾਨੀ ਕੀਤੀ ਗਈ, ਉਹਦੇ ਕੱਪੜੇ ਪਾੜੇ ਗਏ ਨੇ। ਉਹਨੇ ਬਾਹਰ ਆ ਕੇ ਵਿਖਾਇਆ ਵੀ ਮੇਰਾ ਗਾਤਰਾ ਤੋੜਿਆ ਗਿਆ, ਮੇਰੇ ਕੱਪੜੇ ਪਾੜੇ ਗਏ ਨੇ, ਮੇਰੀ ਕੁੱਟਮਾਰ ਕੀਤੀ ਗਈ, ਮੇਰੀਆਂ ਬਾਹਾਂ ਬੰਨ੍ਹ ਕੇ ਮੈਨੂੰ ਚਪੇੜਾਂ ਮਾਰੀਆਂ ਗਈਆਂ ਨੇ, ਮੈਨੂੰ ਡਾਂਗਾਂ ਮਾਰੀਆਂ ਗਈਆਂ ਨੇ। ਉਦੋਂ ਫਿਰ ਜਿਹੜਾ ਕ੍ਰਾਸ ਪਰਚਾ ਹੋਇਆ ਸੀਗਾ, ਉਹ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਸਤਾਈ ਅਧਿਕਾਰੀ ਤੇ ਮੁਲਾਜ਼ਮ ਸੀ, ਨਾ ਕੁਝ ਅਣਪਛਾਤੇ ਪਾਏ ਗਏ ਸੀਗੇ।
ਜੀ।
ਦੂਸਰੇ ਪਾਸੇ ਪੰਥਕ ਜਥੇਬੰਦੀ ਦੇ ਪਰਚਾ ਕ੍ਰਾਸ ਹੋਇਆ ਸੀਗਾ। ਸ਼੍ਰੋਮਣੀ ਕਮੇਟੀ ਨੇ ਬੜਾ ਪਿੱਟ ਪਟਾੜਾ ਪਾਇਆ ਸੀ ਵੀ ਸਾਡੇ ਤੇ ਪਰਚਾ ਇਹਨਾਂ ਨੇ ਕਿਉਂ ਦੇ ਦਿੱਤਾ, ਲੇਕਿਨ ਪਰਚਾ ਤਾਂ ਹੋ ਚੁੱਕਾ ਸੀ। ਹੁਣ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਦੋ ਹਜ਼ਾਰ ਵੀਹ ਦੀ ਗੱਲ ਹੈ, ਤਾਂ ਉਹਨੇ ਇੰਨੀ ਗੱਲ ਕਹੀ ਸੀ ਵੀ ਭਾਈ ਜਿਹੜਾ ਵੀ ਕੁਝ ਗਲਤ ਕਰੂਗਾ, ਕਾਨੂੰਨ ਦੇ ਖਿਲਾਫ ਕਰੂ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊ। ਤੁਸੀਂ ਇਹ ਕੁੱਟਮਾਰ ਕੀਤੀ ਹੈ ਨਿਰਦੋਸ਼ ਲੋਕਾਂ ਦੀ ਤੇ ਕੁੱਟਮਾਰ ਤੁਹਾਡੇ ਤੇ ਪਰਚਾ ਬਣਦਾ ਸੀ, ਕਰਤਾ। ਇਸੇ ਹੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਦੋ ਹਜ਼ਾਰ ਤਿੰਨ ਦੇ ਵਿੱਚ ਖਾਲਸਾ ਪੰਚਾਇਤ ਵਾਲੇ ਅਕਾਲ ਤਖਤ ਤੇ ਆਉਂਦੇ ਇੱਕ ਮੰਗ ਪੱਤਰ ਦੇਣ ਵਾਸਤੇ। ਅਕਾਲ ਤਖਤ ਦੇ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਤੇ ਇਹ ਦੋਸ਼ ਲਾਇਆ ਸੀ ਵੀ ਸੱਤਰ ਹਜ਼ਾਰ ਰੁਪਏ ਲੈ ਕੇ ਉਹਨੇ ਇੱਕ ਬਲਾਤਕਾਰੀ ਸਾਧ ਨੂੰ ਮਾਫੀ ਦਿੱਤੀ ਹੈ। ਉਹ ਜਦੋਂ ਮਾਮਲਾ ਫਿਰ ਗਿਆ ਐਸਜੀਪੀਸੀ ਮੰਗ ਪੱਤਰ ਸੈਕਟਰੀ ਨੂੰ ਦੇਣ ਗਏ ਤੇ ਇਹਨਾਂ ਦੀ ਰਸਤੇ 'ਚ ਕੁੱਟਮਾਰ ਕੀਤੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੇ।
ਜੀ
ਉਦੋਂ ਜਿਹੜੀ ਕੈਪਟਨ ਦੀ ਸਰਕਾਰ ਸੀ ਉਹਨੇ ਉਦੋਂ ਖਾਲਸਾ ਪੰਚਾਇਤ ਨੇ ਪਰਚਾ ਕੱਢ ਦਿੱਤਾ ਸੀਗਾ। ਹੁਣ ਬਕਾਇਦਾ ਤੌਰ ਤੇ ਇਹਦੀ ਜਿਹੜੀ ਇਹਦੇ ਤੇ ਪਰਚਾ ਦੇ ਦਿੱਤਾ, ਉਦੋਂ ਪਰਚਾ ਦੇ ਦਿੱਤਾ ਉਹਨਾਂ ਦੇ ਉੱਤੇ, ਐਤਕੀ ਕ੍ਰਾਸ ਪਰਚਾ ਹੋ ਗਿਆ ਕੈਪਟਨ ਅਮਰਿੰਦਰ ਸਿੰਘ ਸਰਕਾਰ ਦੇ ਵੇਲੇ। ਹੁਣ ਤਿੰਨ ਸੌ ਅਠਾਈ ਸਰੂਪਾਂ ਦਾ ਅਜੇ ਪਤਾ ਨੀ ਲੱਗਣ ਡਿਆ ਕਿੱਥੇ ਗਏ ਨੇ। ਉਸ ਕੇਸ ਦੇ ਵਿੱਚ ਇੱਕ ਮਹਾਂ ਪੰਚਾਇਤ ਕੱਲ੍ਹ ਜਿਹੜੀ ਅੰਮ੍ਰਿਤਸਰ 'ਚ ਹੁੰਦੀ ਹੈ, ਦਰਬਾਰ ਸਾਹਿਬ ਤੋਂ ਪੰਜ ਸੌ ਮੀਟਰ ਦੀ ਦੂਰੀ ਤੇ, ਉਸ ਖਾਲਸਾ ਪੰਚਾਇਤ ਦੇ ਵਿੱਚ, ਉਸ ਖਾਲਸਾ ਪੰਚਾਇਤ ਦੇ ਜਿਹੜੀ ਮਹਾਂ ਪੰਚਾਇਤ ਹੁੰਦੀ ਆ, ਮਹਾਂ ਪੰਚਾਇਤ ਦੇ ਵਿੱਚ ਜਿਹੜੇ ਸਾਡੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਹਰਜੋਤ ਸਿੰਘ ਬੈਂਸ, ਡਾਕਟਰ ਇੰਦਰਜੀਤ ਸਿੰਘ ਨਿੱਝਰ ਮਿੱਟੀ ਦਾ ਮਾਧੋ, ਨਾਲ ਸਾਡੇ ਜਿਹੜੇ ਸੀ ਆਪਣੇ ਆ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਗਜੀਤ ਸਿੰਘ ਡੱਲੇਵਾਲ ਤੇ ਸਿੱਖ ਸਦਭਾਵਨਾ ਦਲ ਦੇ ਮੁਖੀ ਜਿਹੜੇ ਪੰਜ ਸਾਲ ਤੋਂ ਮੋਰਚਾ ਚਲਾ ਰਹੇ ਨੇ ਭਾਈ ਬਲਦੇਵ ਸਿੰਘ, ਬਲਦੇਵ ਸਿੰਘ ਸਿਰਸਾ, ਇਹ ਸਾਰੇ ਉੱਥੇ ਇਕੱਠੇ ਸੀਗੇ।
ਜੀ।
ਉਸ ਮਹਾਂ ਪੰਚਾਇਤ ਦੇ ਵਿੱਚ ਜਿਹੜਾ ਸੀ ਸਰਕਾਰ ਨੇ ਕੀ ਕੀਤਾ ਵੀ ਇੱਕ ਮੁਕੱਦਮਾ ਸੋਲਾਂ ਵਿਅਕਤੀਆਂ ਦੇ ਖਿਲਾਫ ਸ਼੍ਰੋਮਣੀ ਕਮੇਟੀ ਦੇ ਦਰਜ ਕਰ ਦਿੱਤਾ, ਜਿਹਦੇ ਵਿੱਚ ਮੁੱਖ ਸਕੱਤਰ ਜਿਹੜਾ ਸੀ ਰੂਪ ਸਿੰਘ ਵੀ ਸ਼ਾਮਲ ਆ, ਗੁਰਬਚਨ ਸਿੰਘ ਵੀ ਸਕੱਤਰ ਸ਼ਾਮਲ ਆ, ਏਦਾਂ ਹੋਰ ਕਈ ਬੰਦੇ ਸ਼ਾਮਲ ਨੇ।
ਉਹ ਮੁਕੱਦਮਾ ਦਰਜ ਕਰਕੇ ਤੇ ਉਹ ਕਾਪੀ ਵੀ ਬਲਦੇਵ ਸਿੰਘ ਵਡਾਲੇ ਨੂੰ ਸਪੀਕਰ ਸਾਹਿਬ ਨੇ ਆਪ ਆ ਕੇ ਦਿੱਤੀ ਵੀ ਉਹਨਾਂ ਨੇ ਫਿਰ ਇੰਨੀ ਗੱਲ ਕਹੀ ਵੀ ਪਰਚਾ ਤਾਂ ਤੁਸੀਂ ਦਰਜ ਕਰ ਲਿਆ, ਇਹ ਨਹੀਂ ਪਰਚਾ ਦਰਜ ਰਹੇ ਤੇ ਅਗਲੀ ਕਾਰਵਾਈ ਨਾ ਹੋਵੇ ਤੇ ਅਗਲੀ ਕਾਰਵਾਈ ਇਹਨਾਂ ਬੰਦਿਆਂ ਨੂੰ ਪੁੱਛ ਪੜਤਾਲ ਕਰੋ ਵੀ ਸਰੂਪ ਕਿੱਥੇ ਹੈਗੇ ਨੇ।
ਜੀ।
ਉਹ ਮਾਮਲਾ ਵੀ ਕਾਫੀ ਭਖ ਗਿਆ। ਇਹਦੇ ਨਾਲ ਬਕਾਇਦਾ ਤੌਰ ਤੇ ਇੱਕ ਮੁਕੱਦਮਾ ਹੋਰ ਦਰਜ ਹੁੰਦਾ ਵਾ ਉੱਨੀ ਸੌ ਨੜਿਨਵੇਂ ਦੇ ਵਿੱਚ, ਜਦੋਂ ਤਿੰਨ ਸੌ ਸਾਲਾਂ ਮਨਾਇਆ ਗਿਆ। ਉਸ ਤਿੰਨ ਸੌ ਸਾਲਾਂ ਦਾ ਮਨਾਉਣ ਸਮੇਂ ਇਹਨਾਂ ਨੇ ਇੱਕ ਕੀਤਾ ਸੀ ਵੀ ਤਿੰਨ ਸੌ ਕਿਤਾਬਾਂ ਸੀ ਰਿਲੀਜ਼ ਕਰਨੀਆਂ ਸਿੱਖ ਇਤਿਹਾਸ ਦੀਆਂ, ਜਿਹੜੀ ਗੁਰੂ ਸਾਹਿਬ ਨਾਲ ਸੰਬੰਧਿਤ ਆ। ਹੁਣ ਇੱਕ ਇਹ ਕਹਿੰਦੇ ਜੀ ਮੈਕਲਾਫ ਜਿਹੜੀ ਕਿਤਾਬ ਲਿਖੀ ਸੀ ਮੈਕਾਲਫ ਨੇ, ਉਹ ਕਿਤਾਬ ਦੇ ਉਲਟਾ ਅਸੀਂ ਕੀਤਾ ਵਾ। ਉਸ ਉਲਟੇ ਦੇ ਵਿੱਚ ਜੋ ਆਇਆ ਉਹ ਕੀਤਾ ਵਾ, ਲੇਕਿਨ ਉਹ ਗਲਤ ਆ। ਮੈਕਾਲਫ ਨੇ ਇਹਦੇ ਬਾਰੇ ਕੁਝ ਨਹੀਂ ਲਿਖਿਆ ਵੀ ਗੁਰੂ ਸਾਹਿਬ ਜਿਹੜੇ ਸੀ ਦਾਸੀਆਂ ਦੇ ਪੇਟੋਂ ਜੰਮੇ ਸੀਗੇ, ਲੁੱਚੇ ਸੀ, ਲੰਡੇ ਸੀ, ਬਦਮਾਸ਼ ਸੀ, ਉਹਦੇ ਵਿੱਚ ਕੁਝ ਲਿਖਿਆ ਨਹੀਂ ਗਾ। ਤੇ ਇਸ ਕਿਤਾਬ ਜਿਹੜੀ ਹਿੰਦੀ ਦੀ ਸਿੱਖ ਇਤਿਹਾਸ ਕਿਤਾਬ ਸੀਗੀ, ਉਹਦੇ ਵਿੱਚ ਇਹ ਗੱਲਾਂ ਲਿਖੀਆਂ ਗਈਆਂ। ਕਿਤਾਬਾਂ ਲੋਕਾਂ ਤੱਕ ਚਲੀਆਂ ਵੀ ਗਈਆਂ। ਮੁੜ ਕੇ ਸ਼੍ਰੋਮਣੀ ਕਮੇਟੀ ਕਹਿੰਦੀ ਜਦੋਂ ਪਤਾ ਲੱਗਾ ਜੀ ਕਿਤਾਬਾਂ ਵਾਪਸ ਲੈਣ ਜੀ, ਇਸ਼ਤਿਹਾਰ ਦਿੱਤੇ ਜੀ, ਇਹ ਕਰਤਾ ਉਹ ਕਰਤਾ, ਕਿੰਨੀਆਂ ਕਿਤਾਬਾਂ ਗਈਆਂ ਕਿੰਨੀਆਂ ਵਾਪਸ, ਕੱਖ ਨਹੀਂ ਪਤਾ ਇਸ ਗੱਲ ਦਾ। ਉਹ ਪਰਚਾ ਵੀ ਪੈਂਡਿੰਗ ਸੀਗਾ ਤਿੰਨ ਸੌ ਅਠਾਈ ਸਰੂਪਾਂ ਦਾ, ਤੇ ਬਕਾਇਦਾ ਤੌਰ ਤੇ ਜਿਹੜਾ ਦੂਸਰਾ ਪਰਚਾ ਸੀ ਕਿਤਾਬ ਵਾਲਾ, ਇਹਦੀ ਹਾਈ ਕੋਰਟ ਦੀ ਡਾਇਰੈਕਸ਼ਨ ਸੀ ਪੁਲਿਸ ਨੂੰ ਵੀ ਇੱਥੇ ਜਾਂਚ ਕਰਕੇ ਇਹਦਾ ਮੁਕੰਮਲ ਕਾਰਵਾਈ ਕੀਤੀ ਜਾਵੇ।
ਜੀ।
ਹੁਣ ਦੋ ਕੱਲ ਪਰਚੇ ਹੋ ਗਏ ਨੇ ਐਸਜੀਪੀਸੀ ਦੇ, ਇੱਕ ਸਰੂਪਾਂ ਵਾਲਾ ਹੋ ਗਿਆ, ਇੱਕ ਕਿਤਾਬ ਵਾਲਾ ਹੋ ਗਿਆ। ਉਹਦੇ ਤੇ ਸਾਡੇ ਮਾਨਯੋਗ ਐਡਵੋਕੇਟ ਮਹਾਨ ਰਣਜੀਤ ਸਿੰਘ ਧਾਮੀ ਉਹ ਕਹਿ ਰਹੇ ਨੇ ਸਰਕਾਰ ਨੂੰ ਕੀ ਅਧਿਕਾਰ ਆ ਸ਼੍ਰੋਮਣੀ ਕਮੇਟੀ ਦੇ ਪਰਚਾ ਦੇਣ ਦੀ, ਇੱਕ ਇੰਡੀਪੈਂਡੈਂਟ ਬਾਡੀ ਆ। ਨਹੀਂ, ਇਹ ਨੀਮ ਸਰਕਾਰੀ ਬਾਡੀ ਆ, ਇਹਦਾ ਐਕਟ ਸਰਕਾਰ ਦੇ ਅਧੀਨ ਆ। ਤੁਹਾਨੂੰ ਉਹਨਾਂ ਨਿਯਮਾਂ ਦੀ ਪਾਲਣਾ ਕਰੂ ਜੋ ਕਰਨਾ ਪੈਣੀ ਪਊਗੀ, ਜੋ ਸਰਕਾਰ ਦੇ ਨਿਯਮ ਨੇ ਉਹਦੇ ਮੁਤਾਬਕ ਤੁਸੀਂ ਇੰਡੀਪੈਂਡੈਂਟ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਚਾਰਕ ਨਹੀਂ, ਇਹ ਤੇ ਸਿਰਫ ਮੈਨੇਜਮੈਂਟ ਕਮੇਟੀ ਆ। ਤੁਸੀਂ ਗੁਰਦੁਆਰੇ ਦੇ ਪ੍ਰਬੰਧ ਕਰਦੇ ਹੋ, ਤੇ ਜੇ ਕਿਤੇ ਕੋਈ ਧਾਂਦਲੀ ਹੁੰਦੀ ਆ ਤੇ ਫਿਰ ਸਰਕਾਰ ਨੂੰ ਇਹਦੇ ਤੇ ਆਪਣਾ ਕਾਰਵਾਈ ਕਰਨ ਦਾ ਪੂਰਾ ਪੂਰਾ ਅਧਿਕਾਰ ਆ।
ਜੀ।
ਉਹਨਾਂ ਨੇ ਇਹ ਦੋ ਜਿਹੜੇ ਪਰਚੇ ਦਰਜ ਕੀਤੇ ਸੀਗੇ, ਇਹਨਾਂ ਪਰਚਿਆਂ ਨੂੰ ਲੈ ਕੇ ਜਿਹੜਾ ਸੀ ਧਾਮੀ ਸਾਹਿਬ ਜੋ ਮਰਜ਼ੀ ਕਹੀ ਜਾਣ, ਜੇ ਮੈਂ ਕਹਾਂ ਵੀ ਉਹ ਜਾਇਜ਼ ਨਹੀਂ ਤੇ ਅਤਕਥਨੀ ਕੋਈ ਨਹੀਂ ਹੋਊਗੀ ਉਹਦੇ ਵਿੱਚ। ਇਹਨਾਂ ਨੂੰ ਚਾਹੀਦਾ ਵੀ ਜਾਂਚ ਵਿੱਚ ਸ਼ਾਮਲ ਹੋ ਕੇ ਉਹਦੇ ਤੇ ਬਕਾਇਦਾ ਕਾਰਵਾਈ ਕਰਨ। ਇਹਨਾਂ ਨੇ ਐਮਰਜੈਂਸੀ ਮੀਟਿੰਗ ਕਾਲ ਕਰ ਲਈ ਹੈ ਗਿਆਰਾਂ ਸਤੰਬਰ ਨੂੰ, ਐਮਰਜੈਂਸੀ ਕੀ ਮੀਟਿੰਗ ਕਾਲ ਕਰ ਲਈ ਹੈ ਧਾਮੀ ਸਾਹਿਬ ਨੇ ਆਪਣੀ ਐਗਜ਼ੈਕਟਿਵ ਦੀ।
ਜੀ।
ਕੀ ਕਰੂਗੀ ਐਗਜ਼ੈਕਟਿਵ ਜੀ?
ਇੱਕ ਮਤਾ ਪਾਸ ਕਰੂਗੀ, ਮਤਾ ਰੁਲਦਾ ਫਿਰੂਗਾ ਫਿਰੂਗਾ। ਕੋਈ ਵੀ ਇਹਨਾਂ ਕੋਲ ਰੂਟ ਲੈਵਲ ਤੇ ਕੰਮ ਕਰਨ ਦਾ ਕੋਈ ਵੀ ਇਹਨਾਂ ਕੋਲ ਨਾ ਤੇ ਤਜਰਬਾ ਵਾ ਤੇ ਨਾ ਇਹ ਕਰ ਸਕਦੇ ਆ। ਅੱਜ ਸਾਕਸ਼ੀ ਜੀ, ਉਹ ਜਿਹੜੇ ਜਥੇ ਬਾਬੇ ਹੁੰਦੇ ਸੀ ਨਾ, ਬੂਟਿਆਂ ਵਾਲਾ ਝੋਲਾ ਤੇ ਵਿੱਚ ਕਛਹਿਰਾ ਤੇ ਪਰਨਾ, ਉਹ ਹੁੰਦੇ ਸੀਗੇ।
ਜੀ,
ਉਹ ਬਾਬੇ ਅੱਜ ਨਹੀਂ ਹੈਗੇ, ਅੱਜ ਉਹ ਬਾਬੇ ਗਾਇਬ ਨੇ ਇੱਥੋਂ, ਉਹ ਦੁਨੀਆ ਤੋਂ ਚਲੇ ਗਏ ਨੇ।
ਹੂੰ
ਇਹਨਾਂ ਚੋਂ ਕਿਹੜਾ ਬੰਦਾ ਜਿਹੜਾ ਜੇਲ੍ਹ ਜਾਣ ਲਈ ਤਿਆਰ ਆ? ਜੇਲ੍ਹ ਜਾ ਕੇ ਕਹੇ ਮੈਂ ਜਾ ਕੇ ਜ਼ਮਾਨਤ ਨਹੀਂ ਕਰਾਉਣੀ, ਮੇਰਾ ਕੇਸ ਵਾਪਸ ਲਓ, ਮੈਂ ਬਾਹਰ ਜਾਂਦਾ ਨਹੀਂ, ਨਹੀਂ ਜਾਂਦਾ ਮੈਂ। ਉਹ ਬਾਬੇ ਏਦਾਂ ਦੇ ਸੀ, ਮੋਰਚੇ ਤੇ ਸੀ ਤਾਂ ਜਿੱਤੇ ਨੇ। ਸਿੱਖਾਂ ਨੂੰ ਅੱਜ ਤੱਕ ਜੋ ਕੁਛ ਹੀ ਮਿਲਿਆ ਮੋਰਚੇ ਚੋਂ ਮਿਲਿਆ। ਹੁਣ ਇਹਨਾਂ 'ਚ ਮੋਰਚਾ ਲਾਉਣ ਦੀ ਕਿਸੇ 'ਚ ਸਮਰੱਥਾ ਨਹੀਂ। ਤੁਸੀਂ ਧਾਮੀ ਸਾਹਿਬ ਮੀਟਿੰਗ ਕਰ ਲਓ, ਜੇ ਤੁਸੀਂ ਥੁੱਕ ਕੇ ਕਰ ਸਕਦੇ ਹੋ ਬਾਕੀ ਵੀ ਕਰ ਲੈਣਗੇ, ਕੀ ਫਰਕ ਪੈਂਦਾ ਉੱਥੇ। ਇਹ ਮੰਦਭਾਗੀ ਗੱਲ ਤੁਹਾਡੇ ਵਾਸਤੇ। ਤੁਸੀਂ ਕਹੋ ਵੀ ਅਸੀਂ ਫੇਸ ਕਰਾਂਗੇ, ਜੇ ਇਹਨਾਂ ਪਰਚਾ ਦਰਜ ਕੀਤਾ ਅਸੀਂ ਆਪਣੇ ਬਿਆਨ ਕਲਮਬੰਦ ਕਰਾਵਾਂਗੇ ਵੀ ਸਰੂਪ ਕਿੱਥੇ ਪਏ ਨੇ।
ਜੀ
ਪਤਾ ਮੈਨੂੰ ਵੀ, ਮੈਂ ਵੀ ਮੰਨਦਾ ਵੀ ਸ਼੍ਰੋਮਣੀ ਕਮੇਟੀ ਇਹੋ ਜਿਹੀ ਵਗਿਆ ਨਹੀਂ ਕਰ ਸਕਦੀ ਵੀ ਸਰੂਪ ਜਿਹੜੇ ਨੇ ਕੁਝ ਅਜਿਹੇ ਹੱਥਾਂ ਚਲੇ ਜਾਣ ਜਿੱਥੇ ਕੋਈ ਨੁਕਸਾਨ ਪਹੁੰਚਦਾ ਹੋਵੇ। ਲੇਕਿਨ ਜਿਹੜੀ ਆ ਪੰਥਕ ਜਥੇਬੰਦੀਆਂ ਉਹ ਕਹਿੰਦੀਆਂ ਸੀ ਸਰੂਪ ਵਿਖਾ ਦਿਓ ਕਿੱਥੇ ਨੇ, ਦੱਸ ਦਿਓ ਕਿੱਥੇ, ਤੁਸੀਂ ਵੇਖ ਲਈਏ ਉੱਥੇ, ਉਹ ਦੱਸਣ ਨੂੰ ਤਿਆਰ ਨਹੀਂ ਹੈਗੇ।
ਜੀ
ਇਸ ਕਰਕੇ ਸਾਕਸ਼ੀ ਜੀ, ਜਿਹੜੇ ਉਹ ਸਰੂਪਾਂ ਦਾ ਮਾਮਲਾ ਵਾ, ਕਿਤਾਬ ਦਾ ਮਾਮਲਾ ਹੁਣ ਕਾਫੀ ਉਲਝ ਨਹੀਂ ਗਿਆ, ਹੁਣ ਸੁਲਝ ਗਿਆ ਵਾ। ਹੁਣ ਪੁਲਿਸ ਆਪਣੀ ਕਾਰਵਾਈ ਕਰੇਗੀ, ਜਿਹੜੇ ਜਿਹੜੇ ਬੰਦੇ ਦੋਸ਼ੀ ਠਹਿਰਾਏ ਗਏ, ਕਿਉਂਕਿ ਕਿਤਾਬ ਦੇ ਮਾਮਲੇ ਦੋ ਬੰਦਿਆਂ ਦੇ ਪਰਚਾ ਦਰਜ ਕੀਤਾ ਗਿਆ। ਇੱਕ ਹਰਬਿੰਦ ਸਿੰਘ ਜਿਹੜੇ ਤਤਕਾਲੀ ਧਰਮ ਪ੍ਰਚਾਰ ਦੇ ਸਕੱਤਰ ਸੀਗੇ, ਇੱਕ ਵਰਿਆਮ ਸਿੰਘ, ਇਹ ਵੀ ਸ਼ਾਇਦ ਸਕੱਤਰ ਰਹੇ ਨੇ ਧਰਮ ਪ੍ਰਚਾਰ ਦੇ ਵਿੱਚ। ਉਹਨਾਂ ਦੋਵਾਂ ਦੇ ਪਰਚਾ ਦਰਜ ਕੀਤਾ ਗਿਆ ਵੀ ਦੱਸੋ ਤੁਸੀਂ ਇਹਦੇ ਤੇ ਹੁਣ ਆਪਣਾ ਤੁਹਾਡਾ ਜਵਾਬ ਕੀ ਆ। ਆਪੇ ਜਾ ਕੇ ਸ਼ਾਮਲ ਤਫਤੀਸ਼ ਹੋ ਕੇ ਦੱਸਣਗੇ। ਜੇ ਉਹ ਦੋਸ਼ੀ ਪਾਏ ਗਏ ਤੇ ਫੜ ਕੇ ਜੇਲ੍ਹ ਭੇਜ ਦਿੱਤੇ ਜਾਣਗੇ, ਤੇ ਜੇ ਉਹ ਨਿਰਦੋਸ਼ ਪਾਏ ਗਏ ਤੇ ਫਿਰ ਪਰਚਾ ਕੈਂਸਲ ਕਰ ਦਿੱਤਾ ਜਾਊਗਾ।
ਜੀ
ਜੀ ਜੀ
ਬਿਲਕੁਲ, ਵੇਖਦੇ ਹਾਂ ਹੁਣ ਸਰ ਪੁਲਿਸ ਆਪਣੀ ਕਾਰਵਾਈ ਕਰੇਗੀ। SGPC ਨੇ ਆਪਣੀ ਐਮਰਜੈਂਸੀ ਮੀਟਿੰਗ ਰੱਖ ਲਈ ਹੈ, ਕੀ ਮੀਟਿੰਗ ਦੇ ਵਿੱਚ ਫੈਸਲਾ ਲੈਂਦੇ ਨੇ ਜਾਂ ਤਿੱਖਾ ਹੋਰ ਵਿਰੋਧ ਕਰਦੇ ਨੇ, ਕਿ ਕੁਝ ਹੋਵੇਗਾ ਤਾਂ ਆਉਂਦੇ ਦਿਨਾਂ ਨੂੰ ਪਤਾ ਲੱਗੇਗਾ। ਪਰ ਸਭ ਕਾਂਗਰਸੀ ਵੀ ਆਪਣੇ ਬਿਆਨਾਂ ਨੂੰ ਲੈ ਕੇ ਉਲਝੇ ਹੀ ਰਹਿੰਦੇ ਨੇ, ਆਪਣੀ ਹੀ ਪਾਰਟੀ ਦੇ ਖਿਲਾਫ ਅਜਿਹੀਆਂ ਗੱਲਾਂ ਕਰ ਦਿੰਦੇ ਨੇ ਕਿ ਇਹਨਾਂ ਦੀ ਪਾਰਟੀ ਨੂੰ ਖਤਰਾ ਪੈਦਾ ਹੋ ਜਾਂਦਾ ਹੈ। ਹੁਣ ਨਵਜੋਤ ਕੌਰ ਸਿੱਧੂ ਦਾ ਇੱਕ ਬਿਆਨ ਜਿਹੜਾ ਪੰਜ ਸੌ ਕਰੋੜ ਰੁਪਏ ਉਹਨਾਂ ਨੇ ਬੋਲਿਆ ਸੀ ਕਿ ਜੇ ਕੋਈ ਮੁੱਖ ਮੰਤਰੀ ਬਣਨਾ ਚਾਹੁੰਦਾ ਤੇ ਫਿਰ ਉਸਨੂੰ ਉਹ ਟੈਚੀ ਲੈ ਕੇ ਜਾਣਾ ਪੈਂਦਾ, ਪੰਜ ਸੌ ਕਰੋੜ ਵਾਲਾ ਸਾਡੇ ਕੋਲ ਤੇ ਹੈ ਨਹੀਂ। ਜਿਸ ਤੋਂ ਬਾਅਦ ਕਾਫੀ ਬਵਾਲ ਮਚਿਆ, ਸਿਆਸਤ ਭਖ ਗਈ ਤੇ ਆਪਣੇ ਹੀ ਉਹਨਾਂ ਦੇ ਕਾਂਗਰਸੀ ਆਗੂਆਂ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਤੇ ਹਾਈ ਕਮਾਂਡ ਤੱਕ ਵੀ ਮਾਮਲਾ ਪਹੁੰਚ ਗਿਆ। ਤੇ ਹੁਣ ਯੂ ਟਰਨ ਦੇਖਣ ਨੂੰ ਮਿਲਿਆ ਨਵਜੋਤ ਕੌਰ ਸਿੱਧੂ ਦਾ। ਉਹਨਾਂ ਨੇ ਸਫਾਈ ਦਿੱਤੀ ਹੈ, ਕਹਿੰਦੇ ਕਿ ਮੇਰੇ ਬਿਆਨ ਕਰੋੜ ਕਰੋੜ ਕੇ ਪੇਸ਼ ਜਾ ਰਹੇ, ਏਦਾਂ ਦਾ ਕੁਝ ਵੀ ਨਹੀਂ ਹੋਇਆ ਸੀ ਆਪਣੀ ਪਾਰਟੀ ਦੇ ਖਿਲਾਫ ਤੇ ਨਾ ਹੀ ਕਾਂਗਰਸ ਨੇ ਕਦੇ ਸਾਡੇ ਤੋਂ ਪੈਸੇ ਮੰਗਿਆ। ਕੀ ਲੱਗਦਾ ਕਿ ਹਾਈ ਕਮਾਂਡ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰੇਗੀ? ਇਹ ਸਿੱਧੂ ਜੋੜਾ ਸਾਨੂੰ ਕਾਂਗਰਸ ਪਾਰਟੀ ਚੋਂ ਬਾਹਰ ਨਜ਼ਰ ਆਉਂਦੇ ਹੋਏ ਨਜ਼ਰ ਆਉਣਗੇ ਆਉਂਦੇ ਦਿਨਾਂ ਨੂੰ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਦੋ ਹਜ਼ਾਰ ਚਾਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਸਿਆਸਤ ਜੁਆਇਨ ਕਰਦੇ ਨੇ। ਇਹ ਪਾਕਿਸਤਾਨ ਦੇ ਵਿੱਚ ਕਮੈਂਟਰੀ ਕਰਨ ਗਏ ਸੀ ਮੈਚ ਦੇ ਵਿੱਚ, ਤੇ ਇਹਨਾਂ ਨੂੰ ਲੀਡਰਾਂ ਨੇ ਕਿਹਾ ਭਾਜਪਾ ਦੇ ਤੁਸੀਂ ਵਾਪਸ ਆਓ, ਤੁਹਾਨੂੰ ਇਲੈਕਸ਼ਨ ਲੜਾਉਣੀ।
ਜੀ।
ਕਹਿੰਦਾ ਮੈਂ ਸਿਆਸਤ ਨਹੀਂ ਆਉਣਾ। ਅਟਲ ਬਿਹਾਰੀ ਵਾਜਪਾਈ ਉਸ ਸਮੇਂ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਇੰਨੀ ਗੱਲ ਕੀ, ਨਵਜੋਤ ਤੂੰ ਮੇਰਾ ਪੁੱਤਰ ਹੈ ਨਾ? ਕਹਿੰਦਾ ਜੀ ਪੁੱਤਰ ਆ। ਫਿਰ ਤੈਨੂੰ ਬਾਪ ਦਾ ਹੁਕਮ, ਤੂੰ ਵਾਪਸ ਆ ਜਾ। ਪ੍ਰਧਾਨ ਮੰਤਰੀ ਦੇ ਕਹਿਣ ਤੇ ਉਹ ਵਾਪਸ ਆਇਆ ਸੀ ਤੇ ਲੋਕਾਂ ਨੇ ਗਰਮ ਜੋਸ਼ੀ ਨਾਲ ਬਾਰਡਰ ਤੇ ਸਵਾਗਤ ਕੀਤਾ ਸੀਗਾ। ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਲੋਕ ਸਭਾ ਹਲਕਾ ਤੋਂ ਇਹਨੂੰ ਜਿਹੜੀ ਸੀ ਚੋਣ ਬੀਜੇਪੀ ਨੇ ਲੜਾਈ ਸੀ, ਨਾਲ ਅਕਾਲੀ ਦਲ ਸੀਗਾ ਤੇ ਲੱਖ ਤੋਂ ਵੱਧ ਵੋਟਾਂ ਨਾਲ ਜਿੱਤਿਆ ਸੀ। ਤੇ ਉਹ ਧੁਨੰਤਰ ਨੇਤਾ ਕਾਂਗਰਸ ਦਾ ਜਿਹੜਾ ਗਏ ਸੀਗਾ ਬਕਾਇਦਾ ਤੌਰ ਤੇ ਰਘੂਲਾਲ ਭਾਟੀਆ, ਉਹਨੂੰ ਹਰਾਇਆ ਸੀ ਇਹਨੇ। ਉਸ ਤੋਂ ਬਾਅਦ ਵੀ ਫਿਰ ਵੀ ਇਹਨੇ ਚੋਣਾਂ ਦੋ ਤਿੰਨ ਲੜੀਆਂ, ਇਹ ਜਿੱਤਿਆ ਤੇ ਇੱਕ ਚੋਣ ਹਾਰਿਆ ਵੀ। ਬਹੁਤੀ ਡਿਟੇਲਸ ਨਹੀਂ ਮੈਂ ਜਾਣਦਾ। ਬੀਬੀ ਨਵਜੋਤ ਕੌਰ ਸਿੱਧੂ ਨੂੰ ਵੀ ਚੋਣ ਲੜਾਈ ਗਈ ਸੀਗੀ, ਇਹ ਪਾਰਲੀਮੈਂਟ ਸੈਕਟਰੀ ਵੀ ਰਹੀ ਆ ਹੈਲਥ ਡਿਪਾਰਟਮੈਂਟ ਦੀ।
ਜੀ।
ਲੇਕਿਨ ਬੀਬੀ ਨਵਜੋਤ ਕੌਰ ਸਿੱਧੂ ਜਦੋਂ ਸੈਕਟਰੀ ਰਹੀ ਆ, ਉਦੋਂ ਵੀ ਵਿਵਾਦਾਂ 'ਚ ਰਹੀ ਹੈ। ਉਹਦਾ ਕੰਮ ਹੈ ਵਿਵਾਦ ਪੈਦਾ ਕਰਨਾ ਤੇ ਸਿੱਟੇ ਤੇ ਕਿਤੇ ਨਹੀਂ ਪਹੁੰਚਣਾ। ਬੀਬੀ ਜੀ ਤੁਸੀਂ ਇੱਕ ਬੰਦਾ ਦੱਸ ਦਿਓ ਜਿਹਨੇ ਤੁਹਾਨੂੰ ਇਹ ਗੱਲ ਦੱਸੀ ਆ ਵੀ ਪੰਜ ਸੌ ਕਰੋੜ ਰੁਪਇਆ ਦਿਓ ਤੇ ਮੁੱਖ ਮੰਤਰੀ, ਇੱਕ ਬੰਦਾ ਦੱਸ, ਇੱਕ ਦੱਸ ਦਿਓ, ਨਾਂ ਲੈ ਕੇ ਦੱਸ ਦਿਓ ਵੀ ਇਹਨੇ ਪੰਜ ਸੌ ਕਰੋੜ ਦਿੱਤਾ, ਫਿਰ ਤੁਸੀਂ ਮੰਨ ਜਾਗੇ। ਤੇ ਜੇ ਤੁਸੀਂ ਓਦਾਂ ਹੀ ਧੂੜ 'ਚ ਟੱਟੂ ਭਜਾਓਗੇ ਤੇ ਫਿਰ ਤੁਹਾਡੇ ਵਾਸਤੇ ਵੀ ਘਾਟੇ ਬੰਦਾ ਸੌਦਾ ਤੇ ਪਾਰਟੀ ਵਾਸਤੇ ਵੀ ਘਾਟੇ ਬੰਦਾ ਸੌਦਾ। ਇਸ ਕਰਕੇ ਪੰਜ ਸੌ ਕਰੋੜ ਰੁਪਇਆ ਰਕਮ ਕੋਈ ਛੋਟੀ ਨਹੀਂ ਹੁੰਦੀ, ਬੜੀ ਵੱਡੀ ਰਕਮ ਹੁੰਦੀ ਆ। ਤੇ ਮੈਨੂੰ ਨਹੀਂ ਉਮੀਦ ਵੀ ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਲੀਡਰ ਹੈਗਾ ਵਾ ਜਿਹੜਾ ਪੰਜ ਸੌ ਕਰੋੜ ਰੁਪਇਆ ਦੇ ਕੇ ਤੇ ਮੁੱਖ ਮੰਤਰੀ ਦੀ ਕੁਰਸੀ ਕੁਰਸੀ ਖਰੀਦ ਸਕੇ। ਇਸ ਕਰਕੇ ਬੀਬੀ ਜਿਹੜੀ ਸਿੱਧੂ ਆ, ਉਹਦੇ ਖਿਲਾਫ ਹੁਣ ਕਾਂਗਰਸੀਆਂ ਨੇ ਮੋਰਚਾ ਖੋਲ੍ਹਤਾ। ਉਹਨਾਂ ਦੇ ਨਵਜੋਤ ਸਿੱਧੂ ਨੇ ਵੀ ਕਹਿ ਦਿੱਤਾ ਵੀ ਇਹਨੂੰ ਪਾਰਟੀ ਛੱਡ ਦੇਣੀ ਚਾਹੀਦੀ ਆ। ਲੇਕਿਨ ਮੈਂ ਤੁਹਾਨੂੰ ਇਹ ਦੱਸ ਦਿਆਂ, ਨਵਜੋਤ ਸਿੰਘ ਸਿੱਧੂ ਅੱਜ ਲਾਫਟਰ ਚੈਨਲ ਦੇ ਵਿੱਚ ਵੀ ਆਪਣਾ ਕੰਮ ਕਰ ਰਹੇ ਤੇ ਕਮੈਂਟਰੀ ਵੀ ਕਰ ਰਹੇ ਨੇ, ਪੈਸੇ ਕਮਾ ਰਹੇ ਨੇ।
ਜੀ।
ਉਹ ਅੱਜ ਅਣਭਿੱਜ ਨੇ, ਬਿਲਕੁਲ ਬਿਲਕੁਲ ਸਿਆਸਤ ਤੋਂ ਅਣਭਿੱਜ ਨੇ, ਉਹ ਸਿਆਸਤ ਚ ਆ ਹੀ ਨਹੀਂ ਰਹੇ। ਲੇਕਿਨ ਉਹਦੇ ਪ੍ਰਿਯੰਕਾ ਗਾਂਧੀ ਨਾਲ ਉਹਨਾਂ ਦੇ ਬੜੇ ਵਧੀਆ ਤੇ ਸੁਖਾਵੇਂ ਸੰਬੰਧ ਆ, ਜਿਨ੍ਹਾਂ ਨੂੰ ਲੈ ਕੇ ਉਹ ਇਹ ਮਹਿਸੂਸ ਕਰਦੇ ਨੇ ਵੀ ਮੈਂ ਜੋ ਚਾਹਾਂ ਮੈਂ ਕਰਵਾ ਸਕਦਾ, ਪਰ ਉਹ ਸਿਆਸਤ 'ਚ ਮੇਰੇ ਖਿਆਲ ਸ਼ਾਇਦ ਹੁਣ ਨਹੀਂ ਹੋਣਗੇ।
ਜੀ।
ਬੀਜੇਪੀ ਜਾਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਜੇ ਬੀਜੇਪੀ 'ਚ ਗਏ ਤੇ ਰੋਕਣ ਵਾਸਤੇ ਉੱਥੇ ਸੁਨੀਲ ਜਾਖੜ ਬੈਠੇ ਨੇ, ਉੱਥੇ ਕੈਪਟਨ ਅਮਰਿੰਦਰ ਸਿੰਘ ਬੈਠੇ ਨੇ, ਉੱਥੇ ਰਾਣਾ ਸੋਢੀ ਬੈਠੇ ਨੇ, ਹੋਰ ਕਿਹੜੇ ਉੱਥੇ ਜਿਹੜੇ ਸਾਡੇ ਅਸ਼ਵਨੀ ਸ਼ਰਮਾ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਬਣੇ ਉਹ ਬੈਠੇ ਨੇ।
ਬਿਲਕੁਲ।
ਸਿੱਧੂ ਨੂੰ ਕਿਸੇ ਵੀ ਕੀਮਤ ਤੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਸ ਕਰਕੇ ਬੀਬੀ ਨਵਜੋਤ ਕੌਰ ਸਿੱਧੂ ਇੱਕ ਪਾਸੇ ਕਹਿੰਦੀ ਮੈਂ ਤੇ ਕਾਂਗਰਸ ਕਦੋਂ ਦੀ ਛੱਡ ਦਿੱਤੀ ਆ, ਤੇ ਦੂਜੇ ਪਾਸੇ ਕਹੇਗੀ ਜੇ ਮੈਨੂੰ ਕਾਂਗਰਸ ਅੰਮ੍ਰਿਤਸਰ ਈਸਟ ਤੋਂ ਟਿਕਟ ਦੇਵੇਗੀ ਤੇ ਮੈਂ ਚੋਣ ਜ਼ਰੂਰ ਲੜੂੰਗੀ। ਇਹ ਦੋਹਰੇ ਮਾਪਦੰਡ ਬੀਬੀ ਜੀ ਨੂੰ ਨਹੀਂ ਅਪਣਾਉਣੇ ਚਾਹੀਦੇ, ਇੱਕ ਪਾਸੇ ਲੱਗਣਾ ਚਾਹੀਦਾ। ਤੇ ਜਿਹੜੀ ਉਹਨਾਂ ਗੱਲ ਕਹੀ ਆ, ਤੇ ਇਹ ਮੈਂ ਸੋਚਦਾ ਵੀ ਕੰਧ ਤੇ ਲਿਖਿਆ ਚਿੱਟਾ ਝੂਠ ਆ ਵੀ ਪੰਜ ਸੌ ਕਰੋੜ ਰੁਪਇਆ ਦੇ ਕੇ ਮੁੱਖ ਮੰਤਰੀ ਬਣਦਾ ਵਾ ਕਾਂਗਰਸ ਪਾਰਟੀ ਦੀ। ਮੈਂ ਕਾਂਗਰਸ ਪਾਰਟੀ ਦੀ ਗੱਲ ਕਰਦਾ, ਕਿਸੇ ਵੀ ਪਾਰਟੀ ਦੇ ਵਿੱਚ ਪੰਜਾਬ ਦਾ ਕੋਈ ਵੀ ਨੇਤਾ ਪੰਜ ਸੌ ਕਰੋੜ ਰੁਪਇਆ ਦੇ ਕੇ ਮੁੱਖ ਮੰਤਰੀ ਬਣਨ ਦੀ ਸਮਰੱਥਾ ਨਹੀਂ ਰੱਖਦਾ। ਜੀ
ਜੀ ਬਿਲਕੁਲ, ਜਿਸ ਹਿਸਾਬ ਦੇ ਨਾਲ ਉਹ ਹੁਣ ਬਿਆਨ ਦੇ ਰਹੇ ਨੇ, ਇੱਕ ਤਾਂ ਇਹ ਬਿਆਨ ਹੋ ਗਿਆ, ਉਹਨਾਂ ਨੇ ਬੋਲਿਆ ਕਿ ਕਹਿੰਦੇ ਰੰਧਾਵਾ ਨੂੰ ਵੀ ਦੇਖ ਹੀ ਲਿਆ, ਉਹਨਾਂ ਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ, ਬਾਕੀ ਵੀ ਕਹਿੰਦੇ ਭਾਜਪਾ ਦੇ ਭਗਵੰਤ ਮਾਨ ਦੇ ਜਾ ਕੇ ਇਹ ਇਹਨਾਂ ਦੇ ਵੱਲੋਂ ਚਾਪਲੂਸੀ ਕੀਤੀ ਜਾਂਦੀ ਹੈ। ਬਹੁਤ ਅਜਿਹੇ ਉਹਨਾਂ ਨੇ ਵਿਵਾਦਿਤ ਬਿਆਨ ਹੋਰ ਦੇ ਦਿੱਤੇ ਨੇ ਆਪਣੀ ਹੀ ਪਾਰਟੀ ਦੇ ਆਗੂਆਂ ਨੂੰ ਲੈ ਕੇ, ਜਿਸ ਹਿਸਾਬ ਦੇ ਨਾਲ ਦਿੱਤੇ ਨੇ ਤੇ ਪਹਿਲਾਂ ਹੀ ਮੋਰਚਾ ਉਹਨਾਂ ਦੇ ਖਿਲਾਫ ਖੁੱਲ ਗਿਆ, ਹਾਈ ਕਮਾਨ ਕੋਲ ਮਾਮਲਾ ਪਹੁੰਚ ਗਿਆ। ਦੇਖੋ ਕਿ ਉਹਨਾਂ ਦਿਨਾਂ ਨੂੰ ਕੀ ਕਾਰਵਾਈ ਉਹਨਾਂ ਦੇ ਖਿਲਾਫ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ। ਪਰ ਕਾਂਗਰਸ ਪਾਰਟੀ ਦਾ ਨੁਕਸਾਨ ਉਹਨਾਂ ਦੇ ਆਪਣੇ ਹੀ ਆਗੂ ਕਰਵਾਉਂਦੇ ਨੇ। ਪਹਿਲਾਂ ਵੀ ਵਿਵਾਦਿਤ ਟਿੱਪਣੀਆਂ ਕਈ ਆਗੂਆਂ ਦੀਆਂ ਆਈਆਂ, ਉਹਨਾਂ ਦਾ ਅੰਦਰ ਖਾਤਾ ਕਲੇ ਅੰਦਰ ਖਾਤਾ ਜੋ ਕਲੇਸ਼ ਚੱਲਦਾ ਹੈ, ਜੋ ਇੰਨੇ ਸਾਰੇ ਸੀਐਮ ਤੁਰੇ ਫਿਰਦੇ ਨੇ, ਤੇ ਹੁਣ ਇੱਕ ਹੋਰ ਵਿਵਾਦ ਜਿਹੜਾ ਕਾਂਗਰਸ ਪਾਰਟੀ ਦੇ ਨਾਲ ਜੁੜ ਗਿਆ। ਦੇਖੋ ਕੀ ਕੁਝ ਹੁੰਦਾ ਹੁੰਦਾ ਸਮਾਂ ਨੂੰ ਲੈ ਕੇ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, thank you, ਸ਼ੁਕਰੀਆ, ਸ਼ੁਕਰੀਆ, ਧੰਨਵਾਦ ਜੀ, ਧੰਨਵਾਦ।